ਪਰ ਉਹ ਫਿਰ ਵੀ ਝੁੱਕ ਕੇ ਪੈਰੀ ਬਾਬੇ ਦੇ ਪਿਆ। ਫਿਰ ਵੀ ਉਹ ਕਹਿੰਦੇ ਆ ਉਦੋਂ ਗਲਤ ਆ, ਗਲਤ ਆ, ਪਰ ਉਹ ਗਲਤ ਨਹੀਂ ਆ, ਉਹ ਆਪਣੀ ਜਗ੍ਹਾ ਤੇ ਸਹੀ ਆ। ਜਦੋਂ ਸਹੀ ਮਾਂ ਸਾਨੂੰ ਬੇਟਾ ਜੰਮਦੀ ਆ ਨਾ, ਬਾਹਰ ਨਿਕਲਦਾ ਵਾ, ਤੇ ਉਹ ਜਦੋਂ ਨਿਕਲਦੀ ਕਹਿੰਦੇ ਪੈਰੀ ਪੈਣਾ। ਉਹ ਸਾਨੂੰ ਇਹ ਨਹੀਂ ਕਹਿੰਦੀ ਆ ਹਿੰਦੂ ਆ ਤੇ ਆ ਮੁਸਲਮਾਨ ਆ ਤੇ ਆ ਕਿਹੜਾ ਵਾ। ਸਾਨੂੰ ਜਿਹੜਾ ਹੁੰਦਾ ਅਸੀਂ ਉਹਦੇ ਪੈਰੀਂ ਪੈਂਦੇ ਆ, ਕਿ ਉਹ ਸਾਡੀ ਮਾਂ ਦੀ ਪਿਓ ਦੀ ਇਹ ਸਿੱਖਿਆ ਵਾ। ਬਾਅਦ ਚ ਅਸੀਂ ਆਪੋ ਜਦੋਂ ਵੱਡੇ ਹੋ ਜਾਂਦੇ ਆ, ਫਿਰ ਅਸੀਂ ਆਪੋ ਚ ਉਹਦੀ ਈਰਖਾ ਪੈਦਾ ਕਰ ਲੈਂਦੇ ਆ। ਪਰ ਉਹ ਦਿਲਜੀਤ ਦੋਸਾਂਝ ਨੂੰ ਮਾਰ ਕਹਿੰਦੇ, ਧਮਕੀਆਂ ਦਿੰਦੇ, ਪਹਿਲਾਂ ਸਾਨੂੰ ਮਾਰਨ ਸਾਨੂੰ।
ਕਿਹਨਾਂ ਨੇ ਧਮਕੀਆਂ ਦਿੱਤੀਆਂ?
ਬਾਬਾ ਜੀ, ਜਿਹੜੇ ਫੋਨਾਂ ਤੇ ਆ ਰਹੇ ਆ, ਧਮਕੀਆਂ ਦਿੰਦੇ ਆ ਉਹਨੂੰ, ਤੇ ਉਹ ਪਹਿਲਾਂ ਸਾਨੂੰ ਮਾਰਨ, ਸਾਡੀ ਉਹਨੇ ਮਦਦ ਕੀਤੀ ਆ, ਅਸੀਂ ਤੇ ਉਹਦੇ ਨਾਲ ਆ। ਪਹਿਲਾਂ ਸਾਨੂੰ ਮਾਰ ਕੇ ਫਿਰ ਉਹਦੇ ਤੱਕ ਜਾਣ। ਸਾਡੇ ਬੱਚੇ ਆ, ਸਾਨੂੰ ਬੱਚਿਆਂ ਨੂੰ ਸਾਨੂੰ ਛੇੜਨ ਨੂੰ ਸਾਨੂੰ ਮਾਰਨ ਪਹਿਲਾਂ ਉਹਨੂੰ ਵਿਚਾਰੇ ਨੂੰ ਕੀ ਛੇੜਨ ਦਾ ਕੋਈ ਜ਼ਰੂਰਤ ਨਹੀਂ ਆ। ਉਹਨੇ ਤੇ ਸਾਡੀ ਸੇਵਾ ਕੀਤੀ ਬਹੁਤ ਜ਼ਿਆਦਾ।